ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਨਗ ਹੋਰ ਦਿਖਾਉਣੇ ਕਾਕੇ ਬਰਾੜ ਦੇ, ਜਿਹਦੇ ਜਿਹੜਾ ਨਗ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਹਰ ਜੋ ਨਵੀਂ ਵੀਡੀਓ ਪੈਂਦੀ ਹੈਗੀ ਸਸਤੇ ਸਸਤੇ ਭਾਅ ਦੇ ਛੋਟੇ ਛੋਟੇ ਮੁੱਲ ਦੇ ਹਰੇਕ ਬੰਦੇ ਲੈਣ ਵਾਲੇ ਆਪਾਂ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਏ। ਤੇ ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ, ਕੋਈ ਜਾਨਵਰ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਹੈ ਜੀ।
ਥਾਂ ਥਾਂ ਵਿਖਾ ਦੇ ਪਿਓਰ ਆ ਜਣੀ
ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ ਕਿ ਤੁਸੀਂ ਪੈਸੇ ਲਾਉਣੇ ਆਗੇ। ਅੱਜ ਦੋ ਟਾਈਮ, ਚਾਰ ਟਾਈਮ, ਭਲਾ ਛੇ ਟਾਈਮ ਤੁਸੀਂ ਚੋ ਕੇ ਬਾਈ ਦੇ ਘਰੋਂ ਲਿਜਾ ਸਕਦੇ ਹੋ ਜੀ।
ਜਰਸੀ ਕੋਕਾ ਕੋਲੀ।
ਹਾਂ, ਆਓ ਕਰਦੇ ਆ ਬਾਕੀ ਬਰਾੜ ਸਾਹਿਬ ਨਾਲ ਗੱਲਬਾਤ ਲੈਂਦੇ ਆ ਭਰਪ ਦੇ ਵਹਿੜਾਂ ਬਾਰੇ। ਹਾਂਜੀ ਬਾਈ, ਨਾਮ ਦਾ ਤੇ ਸਾਰੇ ਜਾਣਦੇ ਹੀ ਆ ਜੀ।
ਨਾਮ ਤਾਂ ਜਾਣਦੇ। ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਹਾਂਜੀ, ਠੀਕ ਆ ਬਾਈ।
ਨਾਮ ਜੀ ਮੇਰਾ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਵਿਕੀਆਂ ਦਾ ਮਾਲ ਫਿਰ?
ਮਾਲ ਬਾਈ ਵਿਕੀ ਜਾਂਦਾ, ਮਾਲ ਦੇ ਨਾਲ ਨੰਬਰ ਵੀ ਦਿੰਦੇ ਲੋਕਾਂ ਨੂੰ, ਜਿੰਨਾ ਮੈਂ ਮਾਲ ਜਿਹਨਾਂ ਨੂੰ ਦਿੰਦਾ ਉਹਨਾਂ ਨਾਲ ਗੱਲ ਕਰਿਆ ਕਰੋ ਵੀ ਤੁਸੀਂ ਗਾਂ ਲਈ ਕਾਕੇ ਤੋਂ, ਕਾਕੇ ਕਿਵੇਂ ਨਿਕਲੀ ਤੁਹਾਡੀ।
ਆਹੋ,
ਬਸ ਇਹ ਬਾਈ ਰਾਤੀ ਸੂਈ ਹੈ, ਠੀਕ ਹੈ।
ਠੀਕ ਆ ਬਾਈ,
3 ਕਿਲੋ ਬੋਲੀ ਕੱਢੀ ਹੈ, ਹਲੇ ਬੋਲੀ ਥੱਲੇ ਹੋਈ ਹੈ ਸਾਰੀ ਤੇ ਬੱਚਾ ਰਜਾਇਆ।
ਠੀਕ ਆ ਬਾਈ। ਆਪ ਲੋਕਾਂ ਨੂੰ 7-8 ਕਿਲੋ ਨਹੀਂ ਕੱਢੀ?
ਲੋਕਾਂ ਨੂੰ ਨਹੀਂ ਮੈਂ ਕਹਿੰਦਾ, ਦੇਊਗੀ ਦੁੱਧ 12-13 ਲੀਟਰ ਲੈ ਕੇ ਦਊਂਗਾ,
ਠੀਕ ਆ ਜੀ। ਕਿਲੋ ਦਾ ਕਹਿੰਦੇ ਪਹਿਲੀ ਚਵਾਈ 5-7 ਕਿਲੋ ਕੱਢ ਲਿਆ।
ਲੈ ਕੇ ਦਊਂਗਾ ਬਾਈ। 5-7 ਅਸੀਂ ਨਹੀਂ, ਮਿਲਕ ਫੀਵਰ ਹੋ ਜਾਂਦੀ ਹੈ।
ਠੀਕ ਆ ਜੀ,
3 ਕਿਲੋ ਕੱਢੀ ਹੈ, 2 ਕਿਲੋ 1.5 ਕਿਲੋ ਬੱਚੇ ਨੂੰ ਚੁਕਾਦਾ, ਵੱਛੀ ਮਗਰ ਹੈ।
ਠੀਕ ਆ ਬਾਈ,
ਗਰੰਟੀ ਹੈ ਪ੍ਰੋਪਰ ਜੇਰ ਦੀ।
ਠੀਕ ਆ।
ਕਿਹੜਾ ਹੁਣ ਠੋਕੀ ਵੇੜ
ਉਹ ਕਿਹੜਾ ਬਾਈ ਬੱਚਾ ਕਿੱਡਾ, ਬੱਚਾ ਕਿੱਡਾ?
ਬੱਚਾ ਵੇ, ਵੱਛੀ ਕਿੱਡੀ ਹੈ, ਠੀਕ ਹੈ ਜੀ।
ਠੀਕ ਆ ਬਾਈ,
ਰਾਤ ਸੂਈ ਹੈ, ਹੱਥੀਂ ਸਮਾਈ ਹੈ, ਜੇਰ ਹੱਥੀਂ ਪਵਾਈ ਹੈ।
ਓਕੇ ਜੇਰ ਦੀ।
ਮੈਂ ਕਿਹਾ ਲੈ ਕੇ ਦਊਂ ਸਟਾਨ ਤੇ ਥੱਲੇ ਦਰ ਇੰਨੀ ਪੋਲੀ ਹੈ, ਮੈਂ ਵਰਗਾ ਦੁੱਧ ਹੈ, ਸਿਆਲੋ ਸਿਆਲ ਰੰਗਲਾ ਲਾ ਦੂਗੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹੁਣ ਤਾਂ ਦਿਨੇ ਦਿਨੇ ਦੁੱਧ ਗਰਮੀ ਸਿਆਲ ਵੀ ਦਊਗੀ।
ਹਾਂ ਹਾਂ ਹਾਂ, ਤੋਰੇਗਾ ਮਾੜੀ ਜੀ।
ਹਾਂ ਤੋਰੂੰਗਾ
ਲਓ ਵੀ ਦੋਸਤੋ, ਬਾਈ ਦਾ ਰਾਤ ਸੂਈ ਆ, ਜੇਰ ਜੱਪੇ ਜਮਾਂ ਡਨ ਆ। ਬੋਲੀ ਕੱਢੀ ਬਾਈ 3 ਕਿਲੋ, ਲੋਕਾਂ ਨੂੰ 7-8 ਕਿਲੋ ਕੱਢ ਲਈ ਐਵੇਂ ਕਹੀ ਜਾਵੇ, ਪਰ 3 ਕਿਲੋ ਬਾਈ ਥੱਲੇ ਹੋਊਗੀ।
ਬਾਈ ਜੀ, 3 ਕਿਲੋ ਥੱਲੇ ਹਲੇ।
ਬਾਕੀ ਤੁਸੀਂ ਆਪ ਦੀ ਵੇਖ ਲੈਣੀ ਹੈਗੀ। ਸੋਹਣੀ ਵਹਿੜ ਆ, ਥੋੜੇ ਸੂਆ ਥੋੜੀ ਸੂ ਕੇ ਥੋੜੀ ਤੁਹਾਨੂੰ ਪਤਾ ਹੀ ਆ ਵੀ ਬੱਚਾ ਹੁੰਦਾ ਫਿਰ ਪਾਣੀ ਦਾ ਨਿਕਲ ਜਾਂਦਾ ਵਾ, ਥੋੜੀ ਜਿਹੀ ਫਿੱਕੀ ਜਿਹੀ ਪਰ ਰਾਜੀ ਹੋ ਜਾਊਗੀ, ਚਾਹ ਪੱਠੇ ਪੱਠੇ ਚੱਕੂਗੀ। ਹਜੇ ਰਾਤ ਹੀ ਸੂਈ ਹੈਗੀ, ਜੇਰ ਜੱਪੇ ਡਨ ਆ ਗਈ।
ਆਹ ਥਾਣਾ ਵਿਖਾਈ ਬਾਈ ਜੀ,
ਹਾਂ, ਸੋਹਣਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਤੇ ਵੇਖ ਸਕਦੇ ਹੋ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਸੋਹਣੀ ਫੇਸ ਕੁਆਲਿਟੀ ਆ।
ਪੀੜੀ ਡਾਹ ਕੇ ਪੀੜੀ ਡਾਹ ਕੇ ਚੋਣੀ ਹੈ।
ਠੀਕ ਹੈ ਜੀ,
ਮਜੂਰ ਲਾਉਣਾ ਲਾ ਲਓ, ਨਹੀਂ ਨਹੀਂ ਲਾਉਣਾ ਨਾ ਲਾਓ।
ਠੀਕ ਆ ਬਾਈ। ਕਾਫੀ ਕਲਰ ਦੀ ਜਰਸੀ ਆ ਦੋਸਤੋ, ਤੁਸੀਂ ਵੇਖ ਸਕਦੇ ਹੋ, ਬੋਦੀ ਵਾਲੀ ਵਹਿੜ ਆ ਗਈ, ਮਗਰ ਵੱਛੀ ਬਹੁਤ ਪਿਆਰੀ ਆ ਗਈ। ਵੱਛੀ ਜ਼ਿਆਦਾ ਦਿੱਤੀ ਐਚ ਐਫ, ਵੱਛੀ ਐਚ ਐਫ ਦੇ ਗਈ ਆ ਕਿ ਜਰਸੀ ਦੇ ਐਚ ਐਫ ਟੀਕਾ ਭਰਾਇਆ ਹੋਇਆ ਸੀਗਾ। ਵੱਛੀ ਵੀ ਤੁਹਾਨੂੰ ਦਿਖਾ ਦਿੰਨੇ ਆਗੇ।
ਕ੍ਰੋਸ ਤਾਂ ਬਹੁਤ ਜ਼ਿਆਦਾ ਬਾਈ,
ਹਾਂ, ਬਾਕੀ ਬਾਈ ਕਿਉਂਕਿ ਤਾਜ਼ੀ ਸੂਈ ਆ ਇਹ ਰਾਤ ਦੀ, ਇਸ ਵੀ ਕਿਤੇ ਪੱਠੇ ਪੱਠੇ ਚੱਕੂਗੀ, ਦਾਣਾ ਦਾਣਾ ਖਾਊਗੀ 2-4 ਦਿਨਾਂ ਨੂੰ, ਫਿਰ ਇਹਨੇ ਭਰੇ ਆਉਣਾ ਵਾ।
13-14 ਲੀਟਰ ਦੁੱਧ ਦੇਊ।
ਹਾਂ, ਦੁੱਧ ਦਊਗੀ 13-14 ਕਿਲੋ, ਪਰ ਤੁਸੀਂ 12 ਮੰਨ ਕੇ ਲਿਓ ਬਾਈ ਜਾਂਦਾ ਸੀਗਾ। ਮੁੱਲ ਬਰਾੜਾ ਫਿਰ ਇਹਦਾ?
ਮੁੱਲ ਹਾਂ ਨਾ ਜਣੀ 38,000 ਦੀ ਹੈ, 2 ਘੱਟ 40 ਦੀ, 38,000 ਦੀ।
ਠੀਕ ਆ ਜੀ, ਠੀਕ ਆ ਬਾਈ। ਲਓ 38,000 ਰੁਪਈਆ ਜਮਾਂ ਜਾਇਜ਼ ਮੁੱਲ ਆ, 2 ਘੱਟ 40,000 ਰੁਪਈਆ। ਜਿਹਦੇ ਪਸੰਦ ਆ ਜੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਇੱਕ ਬਾਈ ਕੋਲ ਤੋਕੜ ਗੱਭਣ ਜਰਸੀ ਵੀ ਆ ਦੋਸਤੋ। ਆ ਇਹਦੇ ਮਗਰ ਵੱਛੀ ਆ ਗਈ, ਸੋਹਣੀ ਵੱਛੀ ਆ ਗਈ।
ਤੇ ਵੇਖ ਸਕਦੇ ਬੈਠੀ ਆ ਗਈ ਹਜੇ, ਰਾਤ ਦੀ ਸੂਈ ਆ। ਇੱਕ ਆ ਕ੍ਰੋਸ ਆਂਗਾ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਜਿਹਾ ਵਾ, ਇਹ ਤੋਕੜ ਗੱਭਣਾ।
ਨਹੀਂ, ਪਿਓਰ ਬਈ, ਪਿਓਰ ਸਾਹੀਵਾਲ ਹੈ।
ਹਾਂ, ਬਾਈ ਕਹਿੰਦਾ ਪਿਓਰ ਸਾਹੀਵਾਲ ਆ ਗਈ ਇਹ। ਠੰਡੀ ਸੀਲਾ ਬਾਈ ਚਵਾਈ 'ਚ ਵੀ ਠੀਕ ਆ।
ਪੂਰੀ ਬਾਈ, ਪੀੜੀ ਢਾਹ ਕੇ।
ਬਾਕੀ ਜਾਣਕਾਰੀ ਬਾਈ ਤੋਂ ਲੈ ਲੈਨੇ ਆ ਆਪਾਂ। ਬਾਈ ਕਹਿੰਦਾ ਵੀ ਸਾਹੀਵਾਲ ਚ ਪੈਂਦੀ ਇਹ ਹੈ, ਸਾਹੀਵਾਲ ਤੇ ਵੇਖ ਸਕਦੇ ਹੋ ਜੀ।
ਸਾਹੀਵਾਲ ਬਾਈ।
ਹਾਂ,
ਇਹਦੇ ਮੇਰਾ ਖਿਆਲ 4 ਦਿਨ ਘੱਟ ਆ ਗਏ, 6 ਦਿਨ।
ਠੀਕ ਆ ਚ ਬਾਈ।
ਉਹ ਮਾਤਾ ਘਰੇ ਦੀ 5 ਮਹੀਨੇ ਦੀ ਘੱਟ ਆ, 5-6 ਦਿਨ।
ਠੀਕ ਹੈ ਜੀ।
5 ਮਹੀਨੇ ਤੋਂ।
ਠੀਕ ਹੈ ਜੀ।
ਚੈੱਕ ਪਾਸ ਕਰਾ ਕੇ ਜਾਣ, ਮੈਂ ਚੈੱਕ ਕਰਾ ਕੇ ਲਿਆਇਆ।
ਠੀਕ ਹੈ ਜੀ।
ਠੀਕ ਹੈ ਜੀ।
5 ਮਿੰਟ 4-5 ਦਿਨ ਘੱਟ ਆ ਇਹ।
ਸੇਵਾ ਤਾਂ ਹੈ ਨਹੀਂ ਸੀ ਉਹਦੀ।
ਠੀਕ ਹੈ ਬਾਈ।
ਦੁੱਧ ਵੀ ਬਾਈ 4 ਕਿਲੋ ਆ, 2 ਕਿਲੋ ਟੰਗ ਦਾ।
ਠੀਕ ਹੈ ਬਾਈ।
ਹਾਂ,
ਦੇਣੀ ਕਿੰਨੇ ਜਾਇਜ਼ ਜੀ ਜਮਾ?
ਠੰਡੀ ਸੀਲ ਹੈ, ਪੰਜਾਂ ਦੀ ਮੰਨ ਕੇ ਚਲੋ 5 ਦਿਨ ਘੱਟ।
ਚਲੋ ਪੰਜਾਂ ਦੀ ਮੰਨ ਲਿਆ ਅਗਲਾ।
ਤੇ ਦੁੱਧ ਮੰਨੋ 4 ਕਿਲੋ ਹੈ, 5 ਕਿਲੋ ਆ।
ਠੀਕ ਆ ਬਾਈ, ਦੋ ਟਾਈਮ ਚੋ ਲਵੇ।
4 ਕਿਲੋ, ਦੋ ਟਾਈਮ ਕੀ ਪੰਜ ਟਾਈਮ ਚਵਾ ਕੇ ਦਊਂਗਾ।
ਠੰਡੀ ਆ ਚਵਾਈ ਚ?
ਹਾਂ।
ਠੀਕ ਆ ਬਾਈ। ਤੋਰਨ ਤਾਂ ਤੋਰਨੀ ਹੈਗਾ ਜਾਂ ਰਹਿਣ ਦੇ?
ਤੋਰ ਦਾ ਤੋਰ ਨਹੀਂ ਦਾ, ਉਹ ਪਾਣੀ ਪੀ ਜਾਂਦੀ ਹੈ, ਤੇਰੀ ਝਾਈ ਸੀਗੀ।
ਠੀਕ ਆ ਬਾਈ, ਕਿੰਨੇ ਦੀ ਦੇ ਦੇਣੀ ਹੈ ਇਹ?
ਇਹ ਦੇ ਦਾਂਗੇ ਬਾਈ 26,000 ਰੁਪਏ ਦੀ।
ਵਿੱਚੋਂ ਕੋਈ ਛੋਟ ਛੱਪਾ?
ਛੋਟ ਚੱਪਾ ਹੋ ਜੂਗਾ।
ਲਓ ਜੀ ਦੋਸਤੋ, ਪੰਜਾਂ ਤੋਂ 5 ਦਿਨ ਘੱਟ ਆ, ਸਾਹੀਵਾਲ ਵੈੜ ਆ ਗਈ।
ਹਾਂ, ਪਿਓਰ।
ਲਾਲ ਰੰਗ ਦੇ ਵੇਖ ਸਕਦੇ ਪਿਓ ਸੋਹਣਾ ਥਾਣਾ, ਚਾਰ ਹੀ ਥਾਣਾ, ਕੋਈ ਫੋੜ ਕੋਈ ਛਾਂਗ ਨਹੀਂ ਬੈਗਾ।
ਥਣ ਵੇਖ ਥਣ।
ਦੁੱਧ ਹੈਗਾ 4 ਕਿਲੋ ਥੱਲੇ, 2-2 ਕਿਲੋ। ਗਾਂ ਕੋਈ ਚੰਗੀ ਵੀ ਤਿਆਰ ਕਰਕੇ ਵੇਚ ਲੂਗਾ ਤਾਂ ਵੀ ਚਾਰ ਪੈਸੇ ਦੇ ਜੂਗੀ। 2 ਮਹੀਨੇ ਦੁੱਧ ਪੈ ਜੂ ਤੁਹਾਨੂੰ ਹੋਰ ਇਹ। ਜੇ ਮਹੀਨੇ ਚੋ ਕੇ ਛੱਡ ਦਿਓ ਤਾਂ ਗਾਂ ਨੂੰ ਚੰਗੀ ਬਣ ਦੁੱਧ ਚਾਰ ਵੱਧ ਪੈ ਜੂਗੀ 2 ਕਿਲੋ। ਮੁੱਲ ਸਿਰਫ 26,000 ਰੁਪਈਆ ਜਾਂ ਵੱਛੀਆਂ ਵਾਲਾ ਭਾਅ, ਇਹਨੇ ਤਾਂ ਵੱਛੀ ਨਹੀਂ ਦਿੰਦਾ ਕੋਈ। ਜਿਹਦੇ ਪਸੰਦ ਆ ਜੇ ਬਾਈ ਨਾਲ ਗੱਲਬਾਤ ਕਰ ਲਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।